ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮਖ਼ੋਰ, ਭਾਗ ਤੀਸਰਾ। ਉੱਪਰੋਂ ਥੱਲੀ ਜ਼ਿੰਦਗੀ ਦੀਆਂ ਸਾਰੀਆਂ ਬੱਤੀਆਂ ਬੁਝ ਜਾਣ ਨਾਲ ਜਦੋਂ ਸਾਡਾ ਆਲਾ-ਦੁਆਲਾ ਅੰਧਕਾਰਮਈ ਹੋ ਜਾਂਦਾ ਹੈ, ਤਾਂ ਅਸੀਂ ਅੱਖਾਂ ਦੇ ਥਾਂ ਹੱਥਾਂ-ਪੈਰਾਂ ਦੀ ਮਦਦ ਨਾਲ ਢੂੰਡਣਾ ਸ਼ੁਰੂ ਕਰ ਦਿੰਦੇ ਹਾਂ। ਪਰ ਅੱਖਾਂ ਦਾ ਕੰਮ ਤਾਂ ਹੱਥ-ਪੈਰ ਨਹੀਂ ਕਰ ਸਕਦੇ, ਜਿਵੇਂ ਹੱਥਾਂ-ਪੈਰਾਂ ਦਾ ਕੰਮ ਅੱਖਾਂ ਨਹੀਂ ਕਰ ਸਕਦੀਆਂ। ਤੇ ਜਦ ਹੱਥ-ਪੈਰ ਮਾਰਨ ਤੋਂ ਬਾਅਦ ਵੀ ਆਦਮੀ ਨੂੰ ਕੋਈ ਰਾਹ ਨਾ ਲੱਭੇ, ਤਾਂ ਫਿਰ ਸਾਡੀ ਨਿਗਾਹ ਕਿਸੇ ਦੂਰ ਟਮਕਦੀ ਰੌਸ਼ਨੀ ਦੇ ਭਾਲ ਵਿੱਚ ਦੌੜਦੀ ਹੈ। ਜੇ ਇਹ ਵੀ ਨਾ ਲੱਭੇ ਤਾਂ ਛੇਕੜ ਸਾਡੇ ਲਈ ਇੱਕੋ ਠਾਹਰ ਰਹਿ ਜਾਂਦੀ ਹੈ, ਮੌਤ। ਸੁਲੋਚਨਾ ਨੂੰ ਉਵੇਂ ਹੀ ਰੋਂਦੀ ਬੁਸਕਦੀ ਛੱਡ ਕੇ ਉਸ ਹਨੇਰ-ਮੁਨ੍ਹੇਰੇ ਕਮਰੇ ਵਿੱਚੋਂ ਜਦੋਂ ਸ਼ਿੰਗਾਰਾ ਸਿੰਘ ਬਾਹਰ ਨਿਕਲਿਆ ਤਾਂ ਆਪਣੀਆਂ ਅੱਖਾਂ ਨਾਲ ਆਪਣੇ ਅੰਦਰ ਧਿਆਨ ਨਾਲ ਧਿਆਨ ਮਾਰਨ ਲੱਗਾ, ਪਰ ਆਪਣੇ ਆਲੇ-ਦੁਆਲੇ, ਪਰ ਕਿਤੇ ਕੋਈ ਰੌਸ਼ਨ ਟਿਮਕਣਾ ਉਸ ਨੂੰ ਦਿਖਾਈ ਨਾ ਦਿੱਤਾ। ਫਿਰ ਉਸ ਨੇ ਦੂਰ-ਦੁਰਾਡੇ ਨਜ਼ਰ ਦੌੜਾਈ, ਜਿੱਥੇ ਉਸ ਨੂੰ ਕੁਝ ਐਸਾ ਦਿਸਿਆ ਜਿਹੜਾ ਨਾ ਤਾਂ ਉਸ ਲਈ ਨਿਸ਼ਚਿਤ ਤੌਰ 'ਤੇ ਚਾਨਣ ਤੇ ਨਾ ਹੀ ਹਨੇਰਾ ਸੀ। ਇਹ ਸੀ ਉਸ ਦਾ ਆਪਣਾ ਘਰ, ਆਪਣੇ ਪਿਓ-ਦਾਦੇ ਦੀ ਵਿਰਾਸਤ, ਜਿਸ ਉੱਤੇ ਉਸ ਦਾ ਓਨਾ ਹੀ ਹੱਕ ਸੀ ਜਿੰਨਾ ਉਸ ਦੇ ਦੂਜੇ ਭਰਾਵਾਂ ਦਾ, ਪਰ ਜਿਸ ਦੇ ਬੂਹੇ ਉਸ ਲਈ ਲਗਭਗ ਬੰਦ ਹੋ ਚੁੱਕੇ ਸਨ। ਕੁਝ ਵੀ ਹੋਵੇ, ਪਰ ਹੁਣ ਸ਼ਿੰਗਾਰਾ ਸਿੰਘ ਲਈ ਮੌਤ ਤੋਂ ਪਹਿਲਾ ਪੜਾਅ ਜੇ ਕੋਈ ਨਾਮ ਮਾਤਰ ਹੈ ਸੀ ਤਾਂ ਬੱਸ ਇਹੋ ਝੂਠਾ ਭਾਵੇਂ ਸੱਚਾ ਆਪਣਾ ਵਿਰਸਾ। ਗਲੀ ਦਾ ਮੋੜ ਮੁੜ ਕੇ ਉਹ ਉਵੇਂ ਹੀ ਘੁੱਪ ਹਨੇਰੀ ਰਾਤ ਵਿੱਚ ਤੁਰਿਆ ਗਿਆ, ਬਿਨਾਂ ਸੋਚੇ-ਸਮਝੇ ਕਿ ਕਿੱਧਰ ਜਾ ਰਿਹਾਂ। ਸ਼ਾਇਦ ਸੋਚਣ ਦਾ ਹੁਣ ਉਸ ਨੂੰ ਅਵਕਾਸ਼ ਹੀ ਨਹੀਂ ਸੀ। ਅੰਦਰ ਉੱਠ ਰਹੇ ਤੂਫ਼ਾਨ ਅੱਗੇ ਸੋਚਾਂ-ਵਿਚਾਰਾਂ ਦੇ ਮੱਛਰ ਉੱਡ-ਪੁੱਡ ਗਏ ਸਨ। ਸ਼ਿੰਗਾਰਾ ਸਿੰਘ ਨੇ ਆਪਣੇ ਆਪ ਨੂੰ ਰੇਲਵੇ ਸਟੇਸ਼ਨ 'ਤੇ ਫਿਰਦਾ ਵੇਖਿਆ। ਕਿਹੜੇ ਵੇਲੇ ਤੇ ਕਿਉਂ ਉਸ ਦੀਆਂ ਪਹੁੜੀਆਂ ਉਸ ਨੂੰ ਇੱਧਰ ਖਿੱਚ ਲਿਆਈਆਂ, ਉਹ ਨਹੀਂ ਜਾਣ ਸਕਿਆ। ਮੁਸਾਫ਼ਰਖ਼ਾਨੇ ਦੇ ਬੈਂਚ 'ਤੇ ਬੈਠ ਕੇ ਜਦ ਉਸ ਨੇ ਗਹੁ ਨਾਲ ਆਪਣੀ ਵਾਸਤਵਿਕਤਾ ਨੂੰ ਵਾਚਿਆ ਤਾਂ ਉਸ ਨੂੰ ਗਿਆਤ ਹੋਇਆ ਕਿ ਠੀਕ ਹੀ ਉਸ ਕੀਤਾ ਹੈ। ਉਹ ਪਿੰਡ ਜਾਵੇਗਾ ਤੇ ਜਾ ਕੇ ਆਪਣੇ ਭਰਾਵਾਂ ਨਾਲ ਆਡਾ ਲਾਵੇਗਾ। ਆਖ਼ਰ ਉਹ ਹੁੰਦੇ ਕੌਣ ਐ ਉਸ ਦਾ ਹੱਕ ਦਿਵਾਉਣ ਵਾਲੇ? ਕੀ ਉਹ ਖ਼ੈਰਤ ਮੰਗਣ ਜਾ ਰਿਹਾ ਹੈ? ਆਪਣੇ ਹੱਕ ਪਿੱਛੇ ਦੁਨੀਆਂ ਮਰਨ-ਮਾਰਨ ਤੱਕ ਜਾਂਦੀ ਹੈ, ਪਰ ਉਹ ਹੀ ਕਿਉਂ ਇਤਨਾ ਕਾਇਰ ਬਣਿਆ ਬੈਠਾ ਹੈ? ਪਰ ਸੁਲੋਚਨਾ? ਇਹ ਖ਼ਿਆਲ ਸ਼ਾਇਦ ਹੁਣ ਤੀਕ ਉਸ ਨੂੰ ਭੁੱਲਿਆ ਰਿਹਾ ਸੀ ਕਿ ਇਸ ਦੇ ਆਉਂਦਿਆਂ ਹੀ ਹੋਰ ਸਭ ਕੁਝ ਉਸ ਨੂੰ ਭੁੱਲ ਗਿਆ। ਭੈੜੀਆਂ-ਭੈੜੀਆਂ ਸੋਚਾਂ ਉਸ ਦੇ ਦਿਮਾਗ਼ ਵਿੱਚ ਫੁਰਨ ਲੱਗੀਆਂ। ਉਹ ਸ਼ਾਇਦ ਸਵੇਰ ਦੀ ਭੁੱਖਣ-ਭਾਣੀ ਹੈ। ਦੀਵੇ-ਬੱਤੀ ਲਈ ਘਰ ਵਿੱਚ ਤੇਲ ਤੱਕ ਨਹੀਂ। ਪਰਦੇਸ ਦਾ ਮਾਮਲਾ, ਹਨੇਰੀ ਰਾਤ ਤੇ ਕੱਲੀ ਕਹਿਰੀ ਜ਼ਨਾਨੀ। ਸੋ ਵੀ ਆਮ ਜ਼ਨਾਨੀਆਂ ਵਰਗੀ ਨਹੀਂ, ਰੂਪ-ਜੋਬਨ ਦੀ ਮੱਲਿਕਾ।
ਗਲੀ 'ਚ ਲੰਘਦਿਆਂ ਗੱਭਰੂ ਕਿਵੇਂ ਦੀਦੇ ਪਾੜ-ਪਾੜ ਕੇ ਉਸ ਵੱਲ ਤੱਕਦੇ ਨੇ। ਜੇ ਕਿਸੇ ਨੇ ਰਾਤੀਂ ਆ ਬੂਹਾ ਭੰਨਿਆ ਤਾਂ ਸੁਲੋਚਨਾ ਆਪ ਹੀ ਭੁੱਖ-ਦੁਖੀ ਦੀ ਸਤਾਈ ਕਿਸੇ ਪਾਸੇ ਮੂੰਹ ਚੁੱਕ ਤੁਰੀ ਫੇਰ। ਡੁੱਬਦਾ-ਡੁੱਬਦਾ ਸਾਰਾ ਹੀ ਡੁੱਬ ਗਿਆ ਉਸਦਾ ਦਿਲ। ਤੇ ਇਸ ਜੇ ਦੀ ਗਹਿਰਾਈ ਵਿੱਚ ਡੁੱਬਣ ਤੋਂ ਬਾਅਦ ਜਦ ਫੇਰ ਉੱਭਰਿਆ ਤਾਂ ਝੱਟ ਹੀ ਸਿਰ ਚੱਕ ਕੇ ਬੈਂਚ ਤੋਂ ਉੱਠ ਖੜੋਤਾ। ਜਾਂ ਸ਼ਾਇਦ ਗੱਡੀ ਆਉਣ ਦੀ ਘੰਟੀ ਨੇ ਉਸਨੂੰ ਚੇਤੰਨ ਕਰ ਦਿੱਤਾ। ਉਹ ਸੋਚਣ ਲੱਗਾ, ਜਹੰਨਮ ਵਿੱਚ ਜਾਏ, ਕੋਈ ਉਧਾਲ ਕੇ ਲੈ ਜਾਵੇਗਾ ਤਾਂ, ਉਹ ਸੋਚਣ ਲੱਗਾ। ਉਂਜ ਵੀ ਤਾਂ ਹੁਣ ਮੇਰੇ ਨਾਲ ਬੱਧੀ ਰਹਿਣਾ ਉਸ ਲਈ ਔਖਾ ਹੋ ਗਿਆ ਹੈ, ਜਦੋਂ ਕਿ ਗੱਲ-ਗੱਲ 'ਤੇ ਕਹਿ ਉੱਠਦੀ ਹੈ, ਕਿਸੇ ਦਿਨ ਮੂੰਹ ਕਾਲਾ ਕਰਕੇ ਨਿਕਲ ਜਾਵਾਂਗੀ, ਅਪਾਹਜ ਜੋ ਹੈਂ। ਤੇ ਉਸਨੂੰ ਘਮੰਡ ਹੈ ਆਪਣੇ ਸੁਹੱਪਣ ਦਾ। ਤਾਂਹੀਓਂ ਤਾਂ ਪੌੜੀਆਂ ਦੀ ਯਾਦ ਕਰਾ ਕੇ ਹਰ ਵੇਲੇ ਕਲੇਜਾ ਲੂੰਹਦੀ ਰਹਿੰਦੀ ਹੈ ਮੇਰਾ। ਮੈਂ ਭਾਵੇਂ ਸੱਤਾਂ-ਸੱਤਾਂ ਵਲਾਇਤਾਂ ਦੀ ਦੌਲਤ ਲਿਆ ਦਿਆਂ, ਉਸ ਅੱਗੇ ਰੱਖ ਦਿਆਂ, ਫਿਰ ਵੀ ਇਹ ਪਹੌੜੀਆਂ ਉਸਨੂੰ ਨਹੀਂ ਭੁੱਲ ਸਕਣਗੀਆਂ। ਜਦੋਂ ਇੱਥੋਂ ਤੱਕ ਨਫ਼ਰਤ ਹੈ ਉਸਨੂੰ ਮੇਰੇ ਨਾਲ, ਤਾਂ ਫਿਰ ਮੈਂ ਹੀ ਕਿਉਂ ਉਸਦੇ ਮਰਨੇ ਮਰਾਂ। ਇਸ ਸੁਹਾਗ ਨਾਲੋਂ ਰੰਡਾਪਾ ਚੰਗਾ। ਤੇ ਸੋਚਾਂ ਦੀ ਲੜੀ ਉਦੋਂ ਥੰਮੀ ਜਦੋਂ ਸ਼ਿੰਗਾਰਾ ਸਿੰਘ ਨੇ ਆਪਣੇ ਆਪ ਨੂੰ ਟਿਕਟਾਂ ਦੀ ਬਾਰੀ ਅੱਗੇ ਖੜ੍ਹਾ ਵੇਖਿਆ। ਉਸ ਜੇਲ੍ਹ ਵਿੱਚ ਹੱਥ ਪਾਇਆ। ਦੋ-ਚਾਰ ਆਨੇ ਤੋਂ ਵੱਧ ਪੂੰਜੀ ਉਸ ਕੋਲ ਨਹੀਂ ਸੀ। ਉਸ ਨੇ ਇਹਨਾਂ ਵਿੱਚੋਂ ਇੱਕ ਆਨਾ ਕੱਢ ਕੇ ਪਲੇਟਫ਼ਾਰਮ ਦੀ ਟਿਕਟ ਲੈ ਲਈ। ਸੋਚਣ ਲੱਗਾ, ਜੇ ਟੀਟੀ ਫੜ ਲਵੇਗਾ ਤਾਂ ਫਾਹੇ ਥੋੜ੍ਹਾ ਟੰਗ ਦੇਵੇਗਾ। ਤੇ ਦੂਜੇ ਦਿਨ ਉਹ ਪਿੰਡ ਜਾ ਪਹੁੰਚਿਆ। ਭਰਾਵਾਂ ਨੂੰ ਪਿੱਸੂ ਪੈ ਗਏ, ਭਰਜਾਈਆਂ ਦੇ ਮੱਥਿਆਂ 'ਤੇ ਤਿਉੜੀਆਂ ਪੈ ਗਈਆਂ। ਲੇਟ ਗਿਆ। ਭਰਾਵਾਂ-ਭਾਬੀਆਂ ਦੇ ਰਵੱਈਏ ਨੇ ਉਸਦਾ ਜੋਸ਼ ਹੀ ਜਿਵੇਂ ਠੰਡਾ ਕਰ ਦਿੱਤਾ। ਇਤਨੇ ਬਦਲੇ ਹੋਏ ਚਿਹਰੇ! ਉਹ ਜਿਉਂ-ਜਿਉਂ ਸੋਚਦਾ, ਦਿਲ ਉਸਦਾ ਥੱਲੇ ਲੱਥਦਾ ਜਾਂਦਾ। ਆਖ਼ਰ ਉਸ ਪਾਸੋਂ ਕਿਹੜੀ ਇਹੋ ਜਿਹੀ ਗੁਨਾਮੀ ਹੋ ਗਈ, ਉਸਨੂੰ ਸਮਝ ਵਿੱਚ ਨਹੀਂ ਸੀ ਆਉਂਦਾ। ਇਸ ਉਮੀਦ ਉੱਤੇ ਉਹ ਹੋਰ ਚੋਖਾ ਚਿਰ ਲੇਟਿਆ ਰਿਹਾ ਜੋ ਘਰ ਦੇ ਬੰਦਿਆਂ 'ਚ ਹੁਣ ਵੀ ਕੋਈ ਆਉਂਦਾ ਹੈ, ਹੁਣ ਵੀ ਕੋਈ ਉਸਦਾ ਹਾਲ-ਚਾਲ ਪੁੱਛਦਾ ਹੈ। ਤੇ ਜਦ ਕੋਈ ਵੀ ਨਾ ਬਹੁੜਿਆ ਤਾਂ ਉਹ ਉਸੇ ਉਦਾਸੀ ਦੀ ਹਾਲਤ ਵਿੱਚ ਪਹੌੜੀਆਂ ਸੰਭਾਲ ਕੇ ਘਰ 'ਚੋਂ ਬਾਹਰ ਨਿਕਲ ਗਿਆ। ਗਲੀ ਵਿੱਚ ਜਾ ਕੇ ਉਸਦੀ ਨਜ਼ਰ ਆਪਣੇ ਪਹਿਰਾਵੇ 'ਤੇ ਪਈ। ਉਸਦੇ ਅੰਦਰੋਂ ਕੋਈ ਪੁੱਛ ਰਿਹਾ ਸੀ ਕਿ ਇਹ ਇਹੋ ਹੈ ਸਰਦਾਰ ਬੂਟਾ ਸਿੰਘ ਦਾ ਲਾਡਲਾ ਪੁੱਤਰ? ਕਮੀਜ਼ ਮੈਲੀ, ਸਿਰ ਦੀ ਪੱਗ ਲੀਰਾਂ ਦਾ ਬੁੱਕ ਤੇ ਡੇਢ ਲੱਤਾ ਪਜਾਮਾ, ਉਹ ਵੀ ਪਾਟਿਆ ਹੋਇਆ। ਮੂੰਹ ਸੁੱਜਿਆ ਹੋਇਆ, ਸਾਰਾ ਪਿੰਡਾ ਮਿੱਟੀ-ਘੱਟੇ ਨਾਲ ਲੱਥ-ਫੱਥ। ਉਸਨੂੰ ਆਪਣੀ ਬੇਵਕੂਫ਼ੀ ਦਾ ਪਹਿਲੀ ਵਾਰ ਅਹਿਸਾਸ ਹੋਇਆ। ਇੱਕ ਤਾਂ ਉਂਜ ਹੀ ਉਸਦੇ ਕੱਪੜੇ-ਲੱਤੇ ਦੀ ਹਾਲਤ ਖ਼ਸਤਾ ਸੀ, ਉੱਤੋਂ ਕੱਲ੍ਹ ਦੀ ਮਾਰ-ਕੁੱਟ ਨੇ ਹੋਰ ਵੀ ਹੁਲੀਆ ਚੌੜ ਕਰ ਦਿੱਤਾ। ਜੇ ਉਸਨੇ ਪਿੰਡ ਹੀ ਆਉਣਾ ਸੀ ਤਾਂ ਘੱਟੋ-ਘੱਟ ਕੁਝ ਤਾਂ ਇਸ ਪਾਸੇ ਧਿਆਨ ਦਿੱਤਾ ਹੁੰਦਾ।
ਪਰ ਹੁਣ ਕੀ ਹੋ ਸਕਦਾ ਸੀ? ਹੁਣ ਤਾਂ ਉਹ ਆ ਹੀ ਪਹੁੰਚਿਆ ਸੀ। ਉਸਦਾ ਦਿਲ ਕੀਤਾ ਕਿ ਇੱਥੋਂ ਹੀ ਪਿਛਾਂਹ ਮੁੜ ਜਾਵਾਂ, ਪਰ ਇਹ ਤਾਂ ਜ਼ਮੀਨ ਗੋਲ ਵਾਲਾ ਹੀ ਹਿਸਾਬ ਹੋਵੇਗਾ। ਉਹ ਗਲੀਓਂ ਗਲੀ ਤੁਰਿਆ ਗਿਆ। ਪਿੰਡ ਦੇ ਦੋ-ਚਹੁੰ ਆਦਮੀਆਂ ਨੂੰ ਵਾਰੀ-ਵਾਰੀ ਮਿਲਿਆ, ਆਪਣੇ ਦੁੱਖ-ਦਰਦ ਬਿਆਨ ਕੀਤੇ, ਪਰ ਉਸਦਾ ਹੁਲੀਆ ਵੇਖ ਕੇ ਹੀ ਅਗਲੇ ਨੱਕ-ਮੂੰਹ ਸੁੰਗੇੜ ਲੈਂਦੇ। ਕਿਸੇ ਇੱਕ-ਅੱਧ ਨੇ ਜੇ ਉਸ ਨਾਲ ਰੁੱਖ ਸਿਰ ਗੱਲ ਕੀਤੀ ਵੀ ਤਾਂ ਦਿਲ ਨੂੰ ਹੋਰ ਢਾਹ ਲੈਣ ਵਾਲੀ ਸੀ। ਉਸਨੂੰ ਦੱਸ ਪਈ ਕਿ ਰਾਮ ਸਿੰਘ ਤੇ ਸ਼ਾਮ ਸਿੰਘ ਅੱਜ-ਕੱਲ੍ਹ ਬੜੀਆਂ ਲਹਿਰਾਂ ਵਿੱਚ ਨੇ। ਸਾਡੇ ਪਿੰਡ ਉੱਤੇ ਉਹਨਾਂ ਦਾ ਦਬਦਬਾ ਹੈ। ਖੇਤੀਬਾੜੀ ਦੇ ਕੰਮ ਵਿੱਚ ਉਹਨਾਂ ਨੇ ਹੈਰਾਨ ਕਰਨ ਵਾਲੀ ਤਰੱਕੀ ਕੀਤੀ ਹੈ। ਇਸ ਤੋਂ ਛੋਟ ਉਹਨਾਂ ਨੇ ਰੂੜੀ ਮਾਰਕਾ ਸ਼ਰਾਬ ਦਾ ਵਪਾਰ ਵੀ ਖੂਬ ਚਲਾਇਆ ਹੈ। ਭੱਠੀ ਹਰ ਵੇਲੇ ਚੜ੍ਹੀ ਰਹਿੰਦੀ ਹੈ। ਪੁਲਿਸ ਤੇ ਹਾਕਮਾਂ ਨਾਲ ਉਹਨਾਂ ਦਾ ਗਿਰਾਹੀ ਕੁੱਟ ਸਾਂਝਾ ਹੈ। ਕਿਸੇ ਦੀ ਮਜਾਲ ਨਹੀਂ ਜੋ ਉਹਨਾਂ ਦੇ ਸਾਹਮਣੇ ਵਿੜਕ ਜਾਵੇ। ਤਾਂ ਮੈਨੂੰ ਇਹਨਾਂ ਤਿਲਾਂ ਵਿੱਚੋਂ ਤੇਲ ਦੀ ਉਮੀਦ ਨਹੀਂ ਰੱਖਣੀ ਚਾਹੀਦੀ। ਸ਼ਿੰਗਾਰਾ ਸਿੰਘ ਡਿੱਗੀ ਢਹਿ ਬੈਠਾ, ਪਰ ਇੱਕ ਵਾਰੀ ਤਾਂ ਬੁਰੇ ਦੇ ਘਰ ਵੱਲ ਰੁਖ਼ ਕੀਤਾ। ਜਾ ਕੇ ਉਸ ਨੇ ਖੂਬ ਤਕੜਿਆਂ ਹੋ ਕੇ ਭਰਾਵਾਂ-ਭਰਜਾਈਆਂ ਦੀ ਮੌਜੂਦਗੀ ਵਿੱਚ ਆਪਣੀਆਂ ਲੋੜਾਂ-ਥੋੜਾਂ ਦਾ ਕਿੱਸਾ ਛੇੜਿਆ, ਜਿਸ ਦੇ ਜਵਾਬ ਵਿੱਚ ਚੌਹਾਂ ਨੇ ਇੱਕ ਦੂਜੇ ਤੋਂ ਉਤਾਵਲੇ ਹੋ ਕੇ ਲੰਮੀਆਂ ਰਾਮ ਕਹਾਣੀਆਂ ਸ਼ੁਰੂ ਕਰ ਦਿੱਤੀਆਂ। ਫ਼ਸਲ ਬਰਬਾਦ ਹੋ ਗਈ, ਫਲਾਨੇ ਮੁਕੱਦਮੇ 'ਤੇ ਇੰਨਾ ਖ਼ਰਚਾ ਹੋਇਆ, ਇੰਨੀ ਭੋਂ ਗਹਿਣੇ ਧਰਨੀ ਪਈ, ਫਲਾਨੇ ਦੇ ਵਿਆਹ 'ਤੇ ਇੰਨੀ ਛੱਕ, ਢਮਕੇ ਦੇ ਮਰਨੇ 'ਤੇ ਇੰਨਾ ਖ਼ਰਚ, ਬਾਪੂ ਵੇਲੇ ਦਾ ਕਰਜ਼ ਤੇ ਹੋਰ ਕਿੰਨਾ ਕੁਝ। ਸੁਣਦਾ ਸ਼ਿੰਗਾਰਾ ਸਿੰਘ ਚਕਰਾ ਗਿਆ। ਥੋੜ੍ਹਾ ਚਿਰ ਤਾਂ ਉਹ ਅੰਦਰਲੇ ਗੁੱਸੇ ਨੂੰ ਕਾਬੂ ਰੱਖ ਕੇ ਇਹ ਰਪੇਲੀਆਂ ਗੱਲਾਂ ਸੁਣਦਾ ਰਿਹਾ। ਪਰ ਅਖ਼ੀਰ ਜਦੋਂ ਉਸਦਾ ਸਬਰ ਉੱਕਾ ਹੀ ਮੁੱਕ ਗਿਆ ਤਾਂ ਉਹ ਇੱਕ ਵਾਰਵੀਂ ਵਰ ਪਿਆ। ਜੋ ਮੂੰਹੋਂ ਆਇਆ ਕਹਿ ਗਿਆ। ਸੁਣਨ ਵਾਲੇ ਵੀ ਤਾਂ ਵੰਗਾਂ ਨਹੀਂ ਸਨ ਪਾਈ ਬੈਠੇ। ਲੜਤਣ ਵਧਦੀ-ਵਧਦੀ ਗਾਲ੍ਹ-ਗਲੋਚ ਤੱਕ ਨੌਬਤ ਜਾ ਪਹੁੰਚੀ। ਸ਼ਿੰਗਾਰਾ ਸਿੰਘ ਵਿੱਚ ਮਾਰ ਖਾਣ ਦੀ ਅਗਾਸ ਨਹੀਂ ਸੀ। ਉਹ ਅੰਦਰ ਹੀ ਅੰਦਰ ਲਹੂ ਦੇ ਘੁੱਟ ਪੀਂਦਾ ਹੋਇਆ ਇੰਨਾ ਹੋਰ ਕਹਿ ਕੇ ਉੱਠ ਖੜੋਤਾ, "ਮੈਨੂੰ ਨਹੀਂ ਸੀ ਪਤਾ ਜੋ ਤੁਸੀਂ ਭਰਾ ਹੋ ਕੇ ਮੇਰੀ ਰੱਤ ਪੀਣ 'ਤੇ ਤੁਲ ਪਓਗੇ। ਅੱਛਾ, ਜੇ ਰੱਬ ਸੱਚੇ ਦੇ ਘਰ ਵਿੱਚ ਨਿਆਂ ਹੈ ਤਾਂ ਆਪੇ ਸੱਚ-ਝੂਠ ਦਾ ਨਿਤਾਰਾ ਕਰੇਗਾ।" ਰਾਮ ਸਿੰਘ ਨੇ ਘਸੁੰਨ ਉਗਾਰਿਆ। "ਵਗ ਜਾ ਇੱਥੋਂ, ਮਤੇ ਜਾਂਦਾ ਹੋਵੇਂ ਦੂਜੀ ਲੱਤ ਵੀ ਨਾ ਤੁੜਵਾ ਲਵੇਂ। ਵੱਡਾ ਦਾਅਵੇਦਾਰ ਜੰਮ ਪਿਆ ਵਿਰਸਾ ਮੰਗਣ ਵਾਲਾ। ਜਾ, ਜਾ ਕੇ ਸੱਦ ਲਿਆ ਜਿਹੜਾ ਵੱਡਾ ਹਮਾਇਤੀ ਏ ਤੇਰਾ।" ਸ਼ਿੰਗਾਰਾ ਸਿੰਘ ਫੇਰ ਨਹੀਂ ਵਿੜਕਿਆ। ਉਸਨੂੰ ਵਿਸ਼ਵਾਸ ਸੀ ਕਿ ਹੁਣ ਜੇ ਜ਼ਰਾ ਵੀ ਉਸ ਦੀ ਜ਼ਬਾਨ ਹਿੱਲੀ ਤਾਂ ਕੋਈ ਵੱਡੀ ਗੱਲ ਨਹੀਂ ਜੇ ਉਸ ਦੀ ਅਲਖ ਮੁਕਾ ਕੇ ਰਾਤੋ-ਰਾਤ ਉਸ ਦੀ ਲਾਸ਼ ਨੂੰ ਟਿਕਾਣੇ ਲਾ ਦਿੱਤਾ ਜਾਵੇ। ਜਿਸ ਤਰ੍ਹਾਂ ਰਾਮ ਸਿੰਘ ਨੇ ਮੁੱਕਾ ਚੱਕਿਆ ਸੀ ਤਾਂ ਸ਼ਾਮ ਸਿੰਘ ਉਸ ਦਾ ਹੱਥ ਫੜ ਨਾ ਲੈਂਦਾ ਤਾਂ ਭਾਵੇਂ ਇਸੇ ਨਾਲ ਹੀ ਵਿਚਾਰੇ ਦਾ ਕੰਮ ਤਮਾਮ ਹੋ ਜਾਂਦਾ।
ਹੁਣ ਉਸ ਲਈ ਇਸ ਘਰ ਵਿੱਚ ਨਾ ਤਾਂ ਕੋਈ ਥਾਂ ਸੀ ਤੇ ਨਾ ਹੀ ਉਹ ਰਾਤ ਇੱਥੇ ਗੁਜ਼ਾਰਨੀ ਚਾਹੁੰਦਾ ਸੀ। ਉਸ ਨੂੰ ਜਾਪਦਾ ਸੀ ਭਾਵੇਂ ਰਾਤੀਂ ਸੁੱਤਿਆਂ ਪਿਆਂ ਹੀ ਉਸ ਦਾ ਘੋਗਾ ਚਿੱਤ ਕਰ ਦੇਣ। ਉਹ ਸੜਦਾ-ਬਲਦਾ ਉੱਠਿਆ ਤੇ ਘਰੋਂ ਬਾਹਰ ਨਿਕਲ ਗਿਆ ਤੇ ਇਸ ਤੋਂ ਅੱਗੇ ਉਹੀ ਹਨੇਰਾ, ਜਿਸ 'ਚੋਂ ਨਿਕਲ ਕੇ ਉਹ ਕਲਪਤ ਚਾਨਣ ਦੀ ਭਾਲ ਵਿੱਚ ਘਰੋਂ ਨਿਕਲਿਆ ਤੁਰਿਆ ਸੀ। ਉਸ ਦੀਆਂ ਅੱਖਾਂ ਵਿੱਚ ਖ਼ੂਨੀਆਂ ਵਾਲੀ ਤਲਖ਼ੀ ਸੀ ਤੇ ਉਸ ਦੇ ਦਿਲ ਵਿੱਚ ਲਾਲਸਾ ਕਿ ਉਹ ਸਾਰੇ ਟੱਬਰ ਦਾ, ਛੋਟੇ ਤੋਂ ਲੈ ਕੇ ਵੱਡੇ ਤੱਕ ਦਾ ਖ਼ੂਨ ਕਰ ਦੇਵੇ। ਜੇ ਉਸ ਨੇ ਮਰਨਾ ਹੀ ਬਾਕੀ ਹੈ ਤਾਂ ਕਿਉਂ ਨਾ ਇਸ ਤੋਂ ਪਹਿਲਾਂ ਇਹ ਫਸਤਾ ਵੀ ਵੱਢ ਦੇਵੇ। ਪਰ ਕਿਵੇਂ? ਕੀ ਸਾਰੇ ਪਿੰਡ ਦੇ ਸਿਰ ਕੱਢ ਪਰਿਵਾਰ ਉੱਤੇ ਹੱਥ ਸਾਫ਼ ਕਰਨਾ ਸੌਖਾ ਸੀ? ਪਿੰਡ ਦਾ ਨੰਬਰਦਾਰ ਸੁੱਖਾ ਸਿੰਘ ਉਸ ਦੇ ਪਿਓ ਦਾ ਦੋਸਤ ਸੀ। ਸ਼ਿੰਗਾਰਾ ਸਿੰਘ ਦੀ ਸਲਾਹ ਹੋਈ, ਕਿਉਂ ਨਾ ਉਸ ਦਾ ਬੂਹਾ ਵੀ ਖੜਕਾ ਵੇਖਾਂ। ਮਤੇ ਡੁੱਬਦੀ ਬੇੜੀ ਦੀਆਂ ਹਰੀੜਾਂ ਦੀ ਕਹਾਵਤ ਅਨੁਸਾਰ ਕੁਝ ਹੱਥ ਪੱਲੇ ਪੈ ਹੀ ਜਾਵੇ ਤੇ ਉਹ ਉਵੇਂ ਹੀ ਭਰਿਆ-ਸਤਿਆ ਨੰਬਰਦਾਰ ਦੀ ਹਵੇਲੀ ਵੱਲ ਤੁਰ ਪਿਆ। ਸੁੱਖਾ ਸਿੰਘ ਨੇ ਉਸ ਦੀ ਵਿਥਿਆ ਸੁਣੀ ਤੇ ਸੁਣ ਕੇ ਕਿਸੇ ਹੱਦ ਤੱਕ ਪਚੀਜ਼ਿਆ ਵੀ, ਪਰ ਇੱਕ ਗਏ-ਗੁਜ਼ਰੇ ਆਦਮੀ ਖਾਤਰ ਉਹ ਐਡੇ ਵੱਡੇ ਘਰਾਣੇ ਨਾਲ ਵੈਰ ਪਾਉਣ ਨੂੰ ਤਿਆਰ ਨਹੀਂ ਸੀ। ਫਿਰ ਉਸ ਨੇ ਇਤਨੀ ਹਮਦਰਦੀ ਸ਼ਿੰਗਾਰਾ ਸਿੰਘ ਨਾਲ ਕੀਤੀ ਕਿ ਉਸ ਨੂੰ ਕੁਝ ਨਾ ਕੁਝ ਦਿਵਾਉਣ ਦੇ ਇਰਾਦੇ ਨਾਲ ਉਹ ਰਾਮ ਸਿੰਘ ਕਿਆਂ ਦੇ ਘਰ ਚਲਾ ਗਿਆ। ਸ਼ਿੰਗਾਰਾ ਸਿੰਘ ਨੂੰ ਦਮ-ਦਿਲਾਸਾ ਦੇ ਕੇ ਉਸ ਨੇ ਆਪਣੇ ਘਰ ਟਿਕਾ ਲਿਆ। 2 ਘੰਟਿਆਂ ਬਾਅਦ ਨੰਬਰਦਾਰ ਮੁੜਿਆ ਤੇ ਜਿੰਨਾ ਕੁਝ ਕਹਿ-ਸੁਣ ਕੇ ਆਇਆ ਸੀ, ਕੁਝ ਸੱਚ ਕੁਝ ਝੂਠ ਰਲਾ ਕੇ ਉਸ ਨੇ ਸ਼ਿੰਗਾਰਾ ਸਿੰਘ ਨੂੰ ਦੱਸਿਆ। ਨਾਲੇ ਇਹ ਵੀ ਕਿ ਉਹ ਮਿੰਨਤ-ਤਰਲੇ ਕਰਕੇ ਕੇਵਲ ਇਤਨਾ ਹੀ ਉਹਨਾਂ ਲੋਕਾਂ ਨੂੰ ਮਨਾ ਸਕਿਆ ਕਿ ਥੋੜ੍ਹੀ-ਬਹੁਤੀ ਰਕਮ ਸ਼ਿੰਗਾਰਾ ਸਿੰਘ ਨੂੰ ਦਿੱਤੀ ਜਾਵੇ। ਸ਼ਿੰਗਾਰਾ ਸਿੰਘ ਨੇ ਇੰਨੇ ਨੂੰ ਹੀ ਗਨੀਮਤ ਸਮਝਿਆ ਤੇ ਨੰਬਰਦਾਰ ਨੇ ਉਸ ਨੂੰ ਭਰੋਸਾ ਦਿਵਾਇਆ ਕਿ ਸਵੇਰੇ ਉਹ ਉਹਨਾਂ ਪਾਸੋਂ ਰੁਪਏ ਲੈ ਦੇਵੇਗਾ। ਸ਼ਿੰਗਾਰਾ ਸਿੰਘ ਨੇ ਕਿਸੇ ਹੱਦ ਤੀਕ ਤਸੱਲੀ ਨਾਲ ਰਾਤ ਕੱਟੀ। ਉਸ ਲਈ ਇਸ ਵੇਲੇ ਛੋਟੀ ਤੋਂ ਛੋਟੀ ਰਕਮ ਵੀ ਬਹੁਤ ਵੱਡੀ ਸੀ। ਉਸ ਦਾ ਰੋਮ-ਰੋਮ ਨੰਬਰਦਾਰ ਦਾ ਧੰਨਵਾਦ ਕਰਨ ਲੱਗਾ। ਦੂਜੇ ਦਿਨ ਨੰਬਰਦਾਰ ਨੂੰ ਕਿਤੇ ਵਾਢੇ ਜਾਣਾ ਪੈ ਗਿਆ। ਸ਼ਿੰਗਾਰਾ ਸਿੰਘ ਸਾਰੀ ਦਿਹਾੜੀ ਉਸ ਦੇ ਘਰ ਅੰਦਰ ਲੰਮਾ ਪਿਆ ਉਡੀਕਦਾ ਰਿਹਾ। ਸ਼ਾਮੀਂ ਜਦੋਂ ਨੰਬਰਦਾਰ ਮੁੜਿਆ ਤਾਂ ਸ਼ਿੰਗਾਰਾ ਸਿੰਘ ਨੂੰ ਮਿਲਣ ਦੀ ਉਸ ਨੂੰ ਵਿਹਲ ਨਾ ਮਿਲੀ। ਤੀਜੇ ਦਿਨ ਉਹ ਇੱਕ ਵਾਰੀ ਫੇਰ ਗਿਆ ਸਹੀ ਰਾਮ ਸਿੰਘ ਵੱਲ, ਪਰ ਛੁੱਟ ਲਾਰੇ-ਲੱਪੇ ਤੋਂ ਉਹ ਸ਼ਿੰਗਾਰਾ ਸਿੰਘ ਲਈ ਕੁਝ ਨਾ ਲਿਆ ਸਕਿਆ। ਇੱਧਰ ਸ਼ਿੰਗਾਰਾ ਸਿੰਘ ਬੈਠਾ-ਬੈਠਾ ਤੰਗ ਆ ਗਿਆ। ਸੁਲੋਚਨਾ ਨਾਲ ਪਿੱਛੇ ਕੀ ਬੀਤੀ ਹੋਵੇਗੀ, ਇਹ ਚਿੰਤਾ ਉਸ ਦਾ ਲਹੂ ਸੁਕਾ ਰਹੀ ਸੀ। ਅਖ਼ੀਰ ਕਿਤੇ ਚੌਥੇ ਦਿਨ ਉਸ ਦੀ ਕਿਸਮਤ ਦਾ ਫ਼ੈਸਲਾ ਹੋਇਆ, ਜਦੋਂ ਨੰਬਰਦਾਰ ਨੇ 500 ਦੇ ਨੋਟ ਉਸ ਨੂੰ ਲਿਆ ਫੜਾਏ, ਜਿਨ੍ਹਾਂ ਨੂੰ ਵੇਖ ਕੇ ਸ਼ਿੰਗਾਰਾ ਸਿੰਘ ਸਿੰਘ ਨੂੰ ਅੱਖਾਂ ਤੋਂ ਲੈ ਕੇ ਕਲੇਜੇ ਤੀਕ ਠੰਢ ਪੈ ਗਈ। ਨੋਟਾਂ ਨੂੰ ਫੜ ਕੇ ਉਸ ਨੇ ਅਜੇ ਜੇਬ ਤੀਕ ਵੀ ਨਹੀਂ ਸੀ ਪਹੁੰਚਾਇਆ ਕਿ ਨੰਬਰਦਾਰ ਨੇ ਖੜ-ਖੜ ਕਰਦਾ ਇੱਕ ਜੁਡੀਸ਼ਲ ਕਾਗਜ਼ ਉਸ ਅੱਗੇ ਰੱਖ ਦਿੱਤਾ, ਦਸਤਖ਼ਤ ਕਰਾਉਣ ਲਈ। ਕਾਗਜ਼ ਕਿਸੇ ਵਸੀਕਾ ਨਵੀਸ ਦੇ ਹੱਥ ਦਾ ਲਿਖਿਆ ਸੀ, ਜਿਸ ਨੂੰ ਸ਼ਿੰਗਾਰਾ ਸਿੰਘ ਇੱਕੋ ਨਜ਼ਰ ਵਿੱਚ ਪੜ੍ਹ ਗਿਆ। ਲਿਖਤ ਦਾ ਤੱਤ ਇਹ ਸੀ ਕਿ ਸ਼ਿੰਗਾਰਾ ਸਿੰਘ ਆਪਣੇ ਵਿਰਸੇ ਦੀ ਰਕਮ ਵਸੂਲ ਕਰਕੇ ਘਰ ਦੀ ਕੁੱਲ ਮਨਕੂਲਾ ਤੇ ਗ਼ੈਰ ਮਨਕੂਲਾ ਜਾਇਦਾਦ ਵੱਲੋਂ ਦਸਤਬਰਦਾਰੀ ਦਿੰਦਾ ਹੈ। ਹੁਣ ਉਸੇ ਦਾ ਕਿਸੇ ਵੀ ਚੀਜ਼ ਨਾਲ ਕੋਈ ਸਰੋਕਾਰ ਬਾਕੀ ਨਹੀਂ। ਪੜ੍ਹ ਕੇ ਸ਼ਿੰਗਾਰਾ ਸਿੰਘ ਦੀ ਛਾਤੀ ਵਿੱਚ ਜਿਵੇਂ ਬਰਛੀ ਵੱਜ ਗਈ। ਉਸ ਨੇ ਉਵੇਂ ਹੀ ਨੋਟਾਂ ਦੀ ਥੱਬੀ ਮੁੜ ਨੰਬਰਦਾਰ ਦੇ ਅੱਗੇ ਸੁੱਟ ਦਿੱਤੀ। ਹਰਖ ਦੇ ਮਾਰੇ ਉਸ ਦੇ ਮੂੰਹੋਂ ਕੋਈ ਗਾਲ੍ਹ ਨਾ ਨਿਕਲ ਸਕੀ। ਨੰਬਰਦਾਰ ਨੇ ਰਾਹ-ਰਾਹ ਨਾਲ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬੇਅਰਥ। ਕੇਵਲ 500 ਦੀ ਤੁੱਛ ਰਕਮ ਲੈ ਕੇ ਸਾਰੇ ਵਿਰਸੇ ਤੋਂ ਕਿਵੇਂ ਵਾਂਝਾ ਹੋ ਜਾਵੇ, ਉਸ ਲਈ ਮਰ ਜਾਣਾ ਚੰਗਾ ਸੀ। ਇਸ ਤੋਂ ਬਾਅਦ ਸ਼ਿੰਗਾਰਾ ਸਿੰਘ ਉੱਥੇ ਨਹੀਂ ਠਹਿਰਿਆ। ਜਾਣ ਲੱਗੇ ਨੂੰ ਨੰਬਰਦਾਰ ਨੇ 10 ਰੁਪਇਆਂ ਦਾ ਇੱਕ ਨੋਟ ਥਮਾ ਦਿੱਤਾ। ਰਹਿਮ ਖਾ ਕੇ ਜਾਂ ਸਵਰਗਵਾਸੀ ਬੂਟਾ ਸਿੰਘ ਦੀ ਦੋਸਤੀ ਦੇ ਲਿਹਾਜ਼ੋਂ ਸ਼ਿੰਗਾਰਾ ਸਿੰਘ ਨੇ ਨੋਟ ਫੜ ਲਿਆ ਤੇ ਪਹੌੜੀਆਂ ਨੂੰ ਬਗਲਾਂ ਹੇਠ ਦਬਾ ਕੇ ਉੱਥੋਂ ਨਿਕਲ ਗਿਆ। ਧੰਨਵਾਦ ਜੀ।